ਕਹਾਣੀ ਕੁਰਬਾਨੀ, ਲੇਖਕ ਲਖਵਿੰਦਰ ਸਿੰਘ ਸੰਧੂ। ਆਪਣੇ ਪਤੀ ਦੀ ਪੰਜਵੀਂ ਬਰਸੀ ਦੇ ਮੌਕੇ ਉਸਦੀ ਤਸਵੀਰ ਦੇ ਸਾਹਮਣੇ ਖੜ੍ਹੀ ਕਵਿਤਾ ਨੂੰ ਪੰਦਰਾਂ ਸਾਲ ਪੁਰਾਣਾ ਸਮਾਂ ਯਾਦ ਆਇਆ। ਪੰਦਰਾਂ ਸਾਲ ਪਹਿਲਾਂ ਉਸਦਾ ਵਿਆਹ ਦੀਪਕ ਨਾਲ ਹੋਇਆ ਸੀ। ਉਹ ਬਹੁਤ ਖੁਸ਼ ਸੀ। ਦੀਪਕ ਸਰਕਾਰੀ ਨੌਕਰੀ ਕਰਦਾ ਸੀ। ਉਹ ਆਪਣੇ ਮਾਂ-ਬਾਪ ਤੋਂ ਅਲੱਗ ਹੋਰ ਸ਼ਹਿਰ ਕਿਰਾਏ ਤੇ ਰਹਿੰਦਾ ਸੀ। ਦੀਪਕ ਦੀ ਤਨਖਾਹ ਜ਼ਿਆਦਾ ਨਹੀਂ ਸੀ, ਪਰ ਉਹ ਵਧੀਆ ਇਨਸਾਨ ਸੀ। ਕਵਿਤਾ ਨੂੰ ਇਹੋ ਸਵਰਗ ਲੱਗਦਾ ਸੀ। ਪੰਜ ਸਾਲਾਂ 'ਚ ਉਹਨਾਂ ਦੇ ਦੋ ਬੱਚੇ ਹੋ ਗਏ। ਪਰਿਵਾਰ ਵੱਡਾ ਹੋ ਗਿਆ, ਖਰਚੇ ਵਧਣ ਲੱਗੇ। ਦੀਪਕ ਇਕੱਲਾ ਕਮਾਉਣ ਵਾਲਾ ਹੋਣ ਕਰਕੇ ਘਰ ਵਿੱਚ ਪੈਸੇ ਦੀ ਬਹੁਤ ਤੰਗੀ ਹੋਣ ਲੱਗੀ। ਉੱਪਰੋਂ ਘਰ ਵੀ ਕਿਰਾਏ ਤੇ ਹੋਣ ਕਰਕੇ ਗੁਜ਼ਾਰਾ ਚਲਾਉਣਾ ਮੁਸ਼ਕਿਲ ਹੋ ਗਿਆ। ਇਸ ਬੁਰੇ ਵਕਤ ਦੀਪਕ ਨੇ ਮਾਂ-ਬਾਪ ਤੋਂ ਮਦਦ ਮੰਗੀ ਕਿ ਮੇਰੇ ਹਿੱਸੇ ਦੀ ਜਾਇਦਾਦ ਮੈਨੂੰ ਦੇ ਦਿਓ, ਪਰ ਮਾਂ-ਬਾਪ ਸਾਫ਼ ਮੁੱਕਰ ਗਏ। ਉਹਨਾਂ ਦਾ ਕਹਿਣਾ ਸੀ ਕਿ ਜਦੋਂ ਤੱਕ ਅਸੀਂ ਬੈਠੇ ਹਾਂ, ਉਦੋਂ ਤੱਕ ਤਾਂ ਨਹੀਂ ਮਿਲ ਸਕਦਾ ਹਿੱਸਾ, ਮਰਨ ਤੋਂ ਬਾਅਦ ਇਹ ਤੁਹਾਡੀ ਹੀ ਹੈ। ਬੱਚਿਆਂ ਨੂੰ ਸਕੂਲ ਵੀ ਪੜ੍ਹਾਉਣਾ ਸੀ, ਇਸ ਲਈ ਕਵਿਤਾ ਨੇ ਵੀ ਕੰਮ ਕਰਨ ਬਾਰੇ ਸੋਚਿਆ, ਪਰ ਕੱਪੜੇ ਸਿਉਣ ਤੋਂ ਬਿਨਾਂ ਉਸ ਨੂੰ ਹੋਰ ਕੋਈ ਕੰਮ ਨਹੀਂ ਮਿਲਿਆ। ਉਸਨੇ ਇਹੀ ਕੰਮ ਸ਼ੁਰੂ ਕਰ ਦਿੱਤਾ। ਇਸ ਕੰਮ ਵਿੱਚ ਕਮਾਈ ਜ਼ਿਆਦਾ ਨਹੀਂ ਸੀ। ਪੈਸੇ ਦੀ ਤੰਗੀ ਕਰਕੇ ਘਰ ਵਿੱਚ ਕਲੇਸ਼ ਵੱਧ ਗਿਆ। ਜ਼ਿੰਦਗੀ ਨਰਕ ਤੋਂ ਵੀ ਬੁਰੀ ਹੋ ਗਈ। ਹਰ ਰੋਜ਼ ਸਵੇਰੇ ਸ਼ਾਮ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਪਤੀ-ਪਤਨੀ ਦੀ ਆਪਸ ਵਿੱਚ ਖੂਬ ਲੜਾਈ ਹੁੰਦੀ। ਅਚਾਨਕ ਦੀਪਕ ਬਿਮਾਰ ਹੋ ਗਿਆ। ਉਸ ਨੂੰ ਬਲੱਡ ਦਾ ਕੈਂਸਰ ਸੀ। ਡਾਕਟਰ ਨੇ ਉਸ ਨੂੰ ਵੱਡੇ ਹਸਪਤਾਲ ਇਲਾਜ ਦੀ ਸਲਾਹ ਦਿੱਤੀ, ਪਰ ਦੀਪਕ ਨੂੰ ਪਤਾ ਸੀ ਕਿ ਉਸ ਕੋਲ ਇਲਾਜ ਕਰਵਾਉਣ ਲਈ ਪੈਸੇ ਨਹੀਂ, ਇਸ ਲਈ ਉਹ ਚੁੱਪਚਾਪ ਹੀ ਰਿਹਾ। ਕੁਝ ਮਹੀਨੇ ਦੁੱਖ ਕੱਟਣ ਬਾਅਦ ਦੀਪਕ ਦੀ ਮੌਤ ਹੋ ਗਈ। ਕਵਿਤਾ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਪਰ ਥੋੜ੍ਹੇ ਦਿਨਾਂ ਵਿੱਚ ਹੀ ਕਵਿਤਾ ਨੂੰ ਦੀਪਕ ਦੀ ਇੰਸ਼ੋਰੈਂਸ, ਉਸਦੇ ਫੰਡ ਤੇ ਇੰਪਲਾਈਜ਼ ਫੰਡ ਦੇ ਪੈਸੇ ਮਿਲ ਗਏ। ਉਸ ਨੇ ਉਹ ਪੈਸੇ ਡਾਕਖਾਨੇ ਵਿੱਚ ਜਮ੍ਹਾਂ ਕਰਵਾ ਦਿੱਤੇ, ਜਿਸ ਦਾ ਉਸ ਨੂੰ ਮਹੀਨੇ ਦਾ ਇੰਨਾ ਕੁ ਵਿਆਜ ਆਉਣ ਲੱਗ ਗਿਆ, ਜਿਸ ਨਾਲ ਉਸਦਾ ਘਰ ਦਾ ਗੁਜ਼ਾਰਾ ਥੋੜ੍ਹਾ ਸੌਖਾ ਹੋ ਗਿਆ। ਦੀਪਕ ਦੇ ਮਹਿਕਮੇ ਨੇ ਉਸ ਨੂੰ ਰਹਿਮ ਦੇ ਆਧਾਰ ਤੇ ਨੌਕਰੀ ਦੇ ਦਿੱਤੀ। ਉਸਦੇ ਦਿਨ ਬਦਲ ਗਏ। ਦੀਪਕ ਦੇ ਮਾਂ-ਬਾਪ ਨੇ ਵੀ ਬੱਚਿਆਂ ਤੇ ਤਰਸ ਖਾ ਕੇ ਦੀਪਕ ਦੇ ਜਾਇਦਾਦ ਵਿੱਚੋਂ ਬਣਦੇ ਹੱਕ ਦੇ ਬਦਲੇ ਕਵਿਤਾ ਨੂੰ ਪੈਸੇ ਦੇ ਦਿੱਤੇ। ਉਸਨੇ ਕੁਝ ਪੈਸੇ ਬੈਂਕ ਤੋਂ ਲੋਨ ਲੈ ਕੇ ਇੱਕ ਛੋਟਾ ਜਿਹਾ ਆਪਣਾ ਘਰ ਖਰੀਦ ਲਿਆ। ਬੱਚੇ ਚੰਗੇ ਸਕੂਲ ਵਿੱਚ ਪੜ੍ਹਨ ਲੱਗ ਗਏ। ਅੱਜ ਉਹ ਦੀਪਕ ਦੀ ਤਸਵੀਰ ਸਾਹਮਣੇ ਖੜ੍ਹੀ ਹੋ ਕੇ ਸੋਚ ਰਹੀ ਸੀ, ਕਾਸ਼ ਅੱਜ ਤੁਸੀਂ ਹੁੰਦੇ ਤਾਂ ਵੇਖਦੇ ਸਭ ਕੁਝ ਉਸੇ ਤਰ੍ਹਾਂ ਹੀ ਹੋ ਰਿਹਾ ਜਿਸ ਤਰ੍ਹਾਂ ਆਪਾਂ ਚਾਹੁੰਦੇ ਸੀ। ਘਰ ਵੀ ਹੈ ਆਪਣੇ, ਬੱਚੇ ਵੀ ਚੰਗੇ ਸਕੂਲ ਵਿੱਚ ਪੜ੍ਹਦੇ ਨੇ, ਗੁਜ਼ਾਰੇ ਵਾਸਤੇ ਪੈਸੇ ਵੀ ਨੇ, ਬਸ ਇੱਕੋ ਹੀ ਕਮੀ ਹੈ, ਅੱਜ ਤੁਸੀਂ ਨਹੀਂ ਹੋ। ਅਗਲੇ ਹੀ ਪਲ ਉਹ ਇੱਕਦਮ ਸਹਿਮ ਜਾਂਦੀ ਹੈ। ਉਸਨੂੰ ਕੰਬਣੀ ਜਿਹੀ ਲੱਗਣ ਲੱਗਦੀ ਹੈ। ਉਸਦੇ ਕੰਨਾਂ ਵਿੱਚ ਦੀਪਕ ਦੀ ਆਵਾਜ਼ ਆਉਂਦੀ ਹੈ। ਉਹ ਕਹਿ ਰਿਹਾ, ਕਵਿਤਾ, ਜੇ ਮੈਂ ਹੁੰਦਾ ਫਿਰ ਇਹ ਸਭ ਕੁਝ ਤੇਰੇ ਕੋਲ ਨਹੀਂ ਸੀ ਹੋਣਾ। ਕਵਿਤਾ ਦੇ ਮੱਥੇ ਤੇ ਪਸੀਨਾ ਆ ਗਿਆ। ਉਸਨੂੰ ਲੱਗਿਆ ਦੀਪਕ ਦੀ ਮੌਤ ਵੀ ਮੇਰੇ ਤੇ ਮੇਰੇ ਪਰਿਵਾਰ ਲਈ ਕਿਸੇ ਕੁਰਬਾਨੀ ਤੋਂ ਘੱਟ ਨਹੀਂ ਸੀ। ਉਂਝ ਸੋਚ ਰਹੀ ਸੀ ਕਿ ਇਹ ਸਭ ਲੈਣ ਲਈ ਮਰਨਾ ਜ਼ਰੂਰੀ ਹੈ? ਕੀ ਆਦਮੀ ਨੂੰ ਉਸਦਾ ਹੱਕ ਮਰੇ ਬਿਨਾਂ ਨਹੀਂ ਮਿਲ ਸਕਦਾ? ਧੰਨਵਾਦ ਜੀ।